ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸੰਦੀਪ ਭਾਜੀ।
ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਬਸ ਕਿਰਪਾ ਜੀ ਤੁਹਾਡੀ, ਤੁਸੀਂ ਸੁਣਾਓ ਹੋਰ?
ਚਲੋ ਕਿਵੇਂ ਰਿਹਾ ਫਿਰ ਪਹਿਲੀ ਵੀਡੀਓ?
ਪਹਿਲੀ ਭਾਜੀ ਬਹੁਤ ਵਧੀਆ ਰਿਸਪੌਂਸ ਮਿਲਿਆ, ਦੋ ਘੰਟੇ 'ਚ ਸਾਰੀਆਂ ਵੱਛੀਆਂ ਵਿਕ ਗਈਆਂ।
ਚਲੋ ਚਲੋ ਵਧੀਆ, ਮਾਲ ਮੈਂ ਵੀ ਵੇਖੀ।
ਹਾਂਜੀ, ਮੈਂ ਹੀ ਵੇਚ ਗਈ, ਮਨ ਨਹੀਂ ਕੀਤਾ ਵੇਚਣ ਨੂੰ, ਰੱਖ ਲਈ ਮੈਂ ਕਹਿੰਦਾ ਵੇਚ, ਹਾਂ ਰੱਖ ਲਈ।
ਅੱਛਾ ਮੈਂ ਰੱਖ ਲਈ ਆ, ਚਲੋ ਕੋਈ ਗੱਲ ਨਹੀਂ, ਸਾਰਾ ਮਾਲ ਹੀ ਵੇਖਿਆ ਤਕਰੀਬਨ।
ਹਾਂਜੀ ਹਾਂ, ਸਾਰਾ ਮਾਲ ਦੋਵਾਂ ਘੰਟੇ 'ਚ ਵਿਕ ਗਿਆ।
ਤੇ ਅੱਜ ਫਿਰ ਕਿੰਨੀ ਹੈ ਜੀ?
ਅੱਜ ਆਪਾਂ ਕੋਲ ਪੰਜ ਆ ਜੀ।
ਚਲੋ ਆ ਜਾਓ।
ਹਾਂਜੀ,
ਇਹ ਸੂਈ ਹੈ ਜੀ?
ਸੂਈ ਆ ਜੀ, ਇਹ ਰਾਤ ਦੀ ਸੂਈ ਆ ਵੀਰ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ? ਅੱਛਾ ਰਾਤ ਹੀ ਸੂਈ ਆ।
ਹਾਂਜੀ, ਵੀਹ ਪਲੱਸ ਵਾਲੀ ਆ ਉਹਦਾ, ਵੀਹ ਪਲੱਸ ਵਾਲੀ ਆ, ਅਜੇ ਤੇ ਰਾਤ ਦੀ ਸੂਈ ਆ।
ਐ ਹੈ ਨੀ? ਅੱਛਾ ਵੀਹ ਪਲੱਸ ਵਾਲੀ ਆ।
ਹਾਂਜੀ, ਸਵੇਰੇ ਸੁੱਟੀ ਜੇਰ ਐ, ਗਰੰਟੀ ਜੇਰ ਵਾਲੀ।
ਲਓ ਜੀ ਵੀਹ ਪਲੱਸ ਵਾਲੀ ਬੈਡ ਆ। ਠੀਕ ਆ।
ਹਾਂਜੀ, ਚਵਾ ਬਹੁਤ ਜ਼ਿਆਦਾ ਚੰਗਾ ਵੱਛੀ ਨੂੰ
ਤੇ ਕਿੰਨਾ ਬਾਈ ਜੀ ਫਿਰ ਕਰ ਜੋ ਵੀਹ ਪਲੱਸ ਹੀ ਕਰੂਗੀ?
ਆ, ਵੀਹ ਚੌਵੀ ਪੱਚੀ ਕਿਲੋ ਦੁੱਧ ਕਰੂਗੀ ਕਿ ਆਰਾਮ ਨਾਲ।
ਹੁਣ ਤੁਸੀਂ ਕਿੰਨਾ ਕੀਤਾ ਕੱਢਿਆ?
ਹਾਂਜੀ, ਹੁਣ ਤੇ ਐਵੇਂ ਝੂਠ ਮਾਰਨਾ, ਛੇ ਸੱਤ ਕਿਲੋ ਕੱਢਿਆ ਜੇ।
ਹੁਣ ਤੁਸੀਂ ਛੇ ਸੱਤ ਕਿਲੋ।
ਹਾਂਜੀ, ਨਹੀਂ ਬੱਚਾ ਜੀ।
ਵੱਛੀ ਆ ਕਿ ਬੱਚਾ? ਚਲੋ ਬੱਚਾ ਆ ਗਿਆ ਮਗਰ, ਹਨਾ।
ਹਾਂਜੀ, ਬੜੀ ਠੰਡੀ ਠੁੰਡੀ ਇਦਾਂ ਦੋਨਾਂ ਸਾਈਡਾਂ ਤੋਂ, ਚਵਾਈ ਇੱਕ ਨੰਬਰ ਦੀ ਆ ਜੀ।
ਠੀਕ ਆ। ਐ ਚਵਾਈ ਚੋਂ ਵਧੀਆ ਨਿਕਲੀ ਜੀ? ਬਸ ਠੀਕ ਹੈ ਜੀ।
ਹਾਂਜੀ, ਆ ਇਧਰੋਂ ਦੀ ਬੈਠ ਕੇ ਚੋਲੋ, ਇਧਰੋਂ ਦੀ ਕੋਈ ਗੱਲ ਹੀ ਨਹੀਂ ਦੇ ਵੱਛੀ ਨੂੰ, ਲਓ ਇਦਾਂ ਬਹਿ ਜਾਓ ਭਾਵੇਂ।
ਨਹੀਂ ਠੀਕ ਹੈ। ਵੇਖੋ ਜੀ ਮਾੜਾ ਜਿਹਾ, ਵੇਖਿਆ ਜੀ।
ਹਾਂਜੀ,
ਚਲੋ ਬੋਲੋ ਮੁੱਲ ਜੀ।
ਬੋਲ ਤੇ ਦਿਲ ਕਰਦਾ ਪਚਾਸੀ ਦੀ ਵੇਚੀਏ, ਪਰ ਨਹੀਂ, ਅੱਸੀ ਦੀ ਦੇ ਦਈਏ,
ਹਾਂਜੀ ਬਸ ਜਿੰਨੇ ਮਰਜ਼ੀ ਛੋੜ ਕਰ ਦਿਓ।
ਚਾ ਪੰਜ ਛੋਟ ਕਰ ਦਿੰਦੇ ਆ ਜੀ।
ਚਲੋ ਪਝੱਤਰ ਹਜ਼ਾਰ ਦੀ।
ਆ ਆਫਰ ਹੀ ਚੱਲਣ ਡਏ ਆਗੇ।
ਚਲੋ ਜਾਨ। ਤੇ ਆਹ ਜੀ ਬਸ ਚਲੋ।
ਹਾਂਜੀ, ਪਝੱਤਰ ਹਜ਼ਾਰ ਦੀ, ਪਰ ਮਿਲਣੀ ਨਹੀਂ ਜੇ ਕਿਤੇ।
ਤੇ ਆਹ ਜੀ
ਹਾਂਜੀ, ਇਹਦੇ ਕੋਲ ਝੂਠ ਮਾਰਨ ਭਾਵੇਂ ਹੁਣ ਇੱਕੀ ਕਹਿ ਦਈਏ, ਅਠਾਰਾਂ ਕਿਲੋ ਲੀਟਰ ਵਾਲਾ, ਅਠਾਰਾਂ ਸਾਢੇ ਅਠਾਰਾਂ ਜਿਹੜਾ ਪੱਕਾ, ਭਾਵੇਂ ਹਾਂਜੀ ਤਿੰਨ ਡੰਗ ਚਵਾਈ ਕਰੇ, ਚ ਹਾਂਜੀ ਚੌਵੀ ਪੱਚੀ ਕਿਲੋ ਦੁੱਧ ਵੀ ਕਰੂਗੀ।
ਹਾਂਜੀ ਇੰਨਾ ਦੁੱਧ ਹੈਗਾ। ਕ੍ਰੋਸ ਟੈਪ ਆ ਗਈ ਜੀ। ਲਓ ਜੀ ਇਹ ਵੀ ਬੈਡ ਬਹੁਤ ਸੋਹਣੀ ਆ।
ਹਾਂਜੀ,
ਤੇ ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਵੱਛਾ ਹੀ ਆ ਯਾਰ ਕਾ ਸਾਰੇ।
ਇਹਦੇ ਮਗਰੇ ਬੱਚੇ ਸਾਰੇ ਬੱਚੇ ਹੀ ਹਨਾ।
ਹਾਂਜੀ, ਡੱਕੀ ਪੁੱਤਰ ਓਏ, ਡੱਕੀ ਲਓ, ਇਹ ਇੱਧਰ ਰੱਖੋ, ਇਹ ਇੱਕ ਮਿੰਟ ਕੈਮਰੇ ਡਰਦੀ ਮੈਂ ਤੁਹਾਨੂੰ ਦੂਰ ਕਰਿਓ।
ਦਿਖਾਇਆ ਜੀ ਮਾੜਾ ਜਿਹਾ।
ਐਦਾਂ ਹੀ ਬੈਠ ਜਾਓ ਭਾਜੀ, ਭਾਵੇਂ ਦੋਵੇਂ ਬੰਦੇ ਹੀ।
ਹਾਂ ਹਾਂ ਠੀਕ ਹੈ।
ਲਓ ਇਹ ਐਦਾਂ ਬੈਠ ਕੇ ਚਵਾਈ ਕਰੋ, ਦੋਵੇਂ ਬੰਦੇ ਚਵਾਈ ਬਹਿ ਕੇ ਕਰਦੇ ਆਪਾਂ।
ਨਹੀਂ ਠੀਕ ਹੈ, ਲੈ ਲੈ ਚਲੋ।
ਹਾਂਜੀ,
ਦੂਜਾ ਸੂਆ ਜੀ ਦੰਦਾਂ ਜੀ ਹੋ ਗਈ ਹਨਾ।
ਦੂਜਾ ਸੂਆ ਜੀ, ਸ਼ਾਇਦ ਦੇਖੇ ਨਹੀਂ ਨਾ
ਤੇ ਬਾਜੀ ਫਿਰ ਇਹਦੀ ਕੀਮਤ ਆ?
ਕੀ ਮਤਲਬ ਇਦਾਂ ਦੀ ਵੱਛੀ ਦਾ ਦਿਲ ਕਰਦਾ ਲੱਖ ਦੀ ਆ, ਵੇਚੀ ਜਾਂਦੇ ਲੋਕ ਤੇ, ਪਰ ਆਪਾਂ ਨਹੀਂ, ਆਪਾਂ ਜਾਇਜ਼ ਕਰਨਾ।
ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂਜੀ, ਜਿਹੜਾ ਵਿਕਦਾ ਰਵੇ ਮਾਲ। ਅੱਸੀ ਹਜ਼ਾਰ ਦੀ ਦੇ ਦਈਏ ਜੀ।
ਮੈਂ ਵੀ ਪਝੱਤਰ ਜਾਣ ਦੋ ਜਾਣ ਦੋ।
ਚਲੋ ਇਹ ਕਹਿ ਤਾ ਦੇ। ਹਾਂ,
ਚਲੋ ਤੇ ਆਹ ਜੀ
ਇਹ ਤੋਹਫਾ ਦੋਂਦਾ ਚੌਗਾ ਹੀ ਅਜੇ, ਗੱਭਣ ਆ ਵੱਛੀ।
ਅੱਛਾ ਦੋਂਦੀ ਜੋਗੀ ਆ।
ਹਾਂਜੀ, ਤਿੰਨੇ ਇੱਕੋ ਕੁਆਲਟੀਆਂ ਵੇ,
ਠੀਕ ਆ। ਇਹ ਸਾਰੇ ਤਿੰਨੇ ਪਹਿਲਾਂ ਹੀ ਹਨਾ।
ਇਹਨਾਂ ਤਿੰਨੇ ਪਹਿਲਣ ਆਈਆਂ। ਉਹ ਇਹ ਗੱਭਣ ਵੱਛੀ, ਇਹ ਹਫਤਾ ਲੈ ਜੂਗੀ ਦਸ ਦਿਨ।
ਇਹ ਗੱਭਣ ਕਿੰਨਾ ਟਾਈਮ ਲਊਗੀ ਜੀ? ਅੱਛਾ ਇੱਕ ਹਫ਼ਤਾ ਲੈ ਜਾਊਗੀ।
ਹਾਂਜੀ, ਬਹੁਤ ਠੰਡੀ ਠੰਡੀ ਵੱਛੀ, ਸਿੱਧੀ ਤੋਰ ਪੁੱਤ ਇਹਨੂੰ,
ਲਓ ਜੀ ਇਹ ਵੀ ਤੋਰੋ,
ਰੱਸਾ ਲੰਮਾ ਕਰਿਆ ਕਰ, ਬੱਚੀ ਬਣੂ ਬੜੀ ਵਾਰ, ਪੋਲ ਪਾਲ ਬੜੇ ਵੱਛੀ ਨੂੰ, ਡੱਕ ਕੇ ਹੱਥ ਫੇਰ ਦਿਆ ਕਰ ਨਾਲ ਉੱਥੇ ਜਾ ਕੇ।
ਚੰਗੀ ਚੰਗੀ ਬਣੂ ਹਨਾ ਬੇਟਾ ਜੀ। ਹੂੰ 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 ਲੈ ਜਾਓ ਜੀ।
ਲੈ ਲੈ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਹਾਂਜੀ,
ਇਹਦੀ ਕੀਮਤ
ਇਹਦੀ ਸੱਠ ਦੀ ਦੇ ਦਈਏ ਜੀ।
ਸੱਠ ਹਜ਼ਾਰ ਦੀ।
ਹਾਂਜੀ,
ਇਹ ਕਿੰਨੇ ਦੇਓਗੇ?
ਚੱਲ ਦੋ ਘੱਟ ਕਰ ਲਈਏ।
ਅਠਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਬੇ ਚਲੋ ਹਾਂ ਨਾ ਹੀ ਪਚਵੰਜਾ ਹਜ਼ਾਰ ਹੈ, ਠੀਕ ਆ।
ਹਾਂ ਨਾ ਜਿਹੜੀ ਹੈ। ਹਾਂਜੀ ਹਾਂਜੀ,
ਚਲੋ ਕੋਈ ਨਹੀਂ, ਕਰਦੇ ਮੌਕੇ ਤੇ ਹੋਰ ਕਰਦੇ ਮਾਨ ਤਾਂ।
ਕੋਈ ਨਹੀਂ, ਮਾਣ ਤਾਣ ਕਰਾਂਗੇ।
ਇਹ ਵੀ ਸੂਈ ਆ।
ਇਹ ਵੀ ਸੂਈ, ਤਿੰਨਾਂ ਇੱਕੋ ਸਾਈਜ਼ ਆ, ਇੱਕੋ ਹੀ ਰੇਟ ਤੇ ਤਿੰਨਾਂ ਦੀ ਆਫਰ ਵੀ ਹੈ, ਜਿਹੜੀ ਤਿੰਨ ਲਊਗਾ ਉਹਨੂੰ ਪੰਜ ਹਜ਼ਾਰ ਤੱਕ ਕਿਰਾਇਆ ਫਰੀ, ਜਿਹੜਾ ਤਿੰਨੇ ਲਊਗਾ ਜੀ।
ਹਾਂਜੀ, ਲੈ ਚਲੋ। ਦੁੱਧ ਕਿੰਨਾ ਜਿਹਾ ਇਸ ਟਾਈਮ?
ਇਸ ਟਾਈਮ ਸਾਡੇ ਕੋਲ ਸਾਢੇ ਕੁ ਤੇਰਾਂ ਕਿਲੋ ਆ ਜਿਹੜਾ ਗਰੰਟੀ ਵਾਲਾ।
ਗਰੰਟੀ ਵਾਲਾ ਹੈ।
ਹਾਂਜੀ, ਚੁਆ ਪਸਮਾਂ ਦੀ ਬਹੁਤ ਚੰਗੀ ਹੈ।
ਇਹਦੇ ਮਗਰ ਵੱਛਾ ਹੀ ਆ ਗਿਆ।
ਇਹਦੇ ਵੀ ਵੱਛਾ ਹੀ ਆ, ਦੋ ਦੰਦ ਆ ਵੱਛੀ ਦੇ, ਵਿਖਾ ਦੰਦ ਓਏ, ਸੋਹਣੀ ਬੜੀ ਵੱਛੀ।
ਲਓ ਜੀ, ਦੋ ਦੰਦ। ਹੂੰ ਹੂੰ ਇਹ ਦੋ ਦੋ ਦੰਦ, ਦੋ ਦੰਦ।
ਲੈ ਦੋ ਦੰਦ ਆ ਵੱਛੀ, ਲੈ ਜਾ, ਠੰਡੀ ਠੁੰਡੀ ਬੜੀ ਆ।
ਦਿਖਾਇਆ ਜੀ ਮਾੜਾ ਜਿਹਾ ਦੰਦ ਦਿਖਾਇਆ ਜੀ, ਖੋਲੋ ਮਾੜਾ ਜਿਹਾ।
ਵੇਖੋ ਚੱਜ ਨਾਲ ਵੇਖ ਲਿਆ। ਚੌਗੀ ਕਦੋਂ ਚਾਰ ਹੋ ਗਏ ਆ, ਚਾਰ ਆ ਦੋਂਦੀ ਜੀ ਆਉਂਦੀ ਏ ਡੇ ਆ ਕੇ ਵੱਛੀ ਬੜੀ ਆ, ਦੁੱਧ ਵਾਲਾ ਲੇਵਾ, ਦੋ ਡੰਗ ਚੋ ਕੇ ਲਵੇ।
ਚਾਰ ਆ, ਚਾਰ। ਚਲੋ ਲੈ ਚਲੋ। ਹਾਂ ਬਿਲਕੁਲ। ਇਹ ਵੀ ਉਹਨੇ ਦੀ ਫਿਰ
ਇਹਦਾ ਤਾਂ ਵੱਧ ਦਿਲ ਕਰਦਾ ਮੈਂ ਨਾ। ਛਪੰਜਾ ਦੀ ਇਹ ਲਾਸਟ।
ਚਲੋ ਛਪੰਜਾ ਹਜ਼ਾਰ ਦੀ ਹੈ।
ਹਾਂਜੀ, ਮੁੱਲ ਪੈਂਹਠ ਵਾ।
ਹਾਂਜੀ ਹਾਂਜੀ, ਬਸ ਠੀਕ ਆ।
ਹਾਂਜੀ,
ਤੇ ਆਹ ਜੀ?
ਇਹ ਵੀ ਸੂਈ ਆ ਜੀ ਰਾਤ ਦੀ।
ਅੱਛਾ, ਰਾਤ ਹੀ ਸੂਈ ਹੈ। ਇਹ ਵੀ ਪਹਿਲਾ ਸੂਆ ਜੀ।
ਹਾਂਜੀ, ਰਾਤ ਦੀ ਸੂਈ, ਇਹ ਵੀ ਪਹਿਲਾ ਸੂਆ ਹੀ ਆ।
ਲਓ ਜੀ, ਇਹ ਵੀ ਰਾਤ ਹੀ ਸੂਈ ਜੀ, ਪਹਿਲਾ ਸੂਆ।
ਬੜੀ ਚਮਕ ਚਮਕ ਵੱਛੀ ਨੂੰ ਇਹਦੇ।
ਤੇ ਇਹ ਵੀ ਥੋੜਾ ਬਹੁਤਾ ਹਜੇ ਧਾਰਾ ਧੁਰਾ ਕੱਢੀ ਹੁਣ ਮੈਂ ਸੁਣਾਣਾ ਜੀ।
ਹਾਂਜੀ, ਨਹੀਂ ਕੱਢਿਆ ਦੋ ਤਿੰਨ ਕਿਲੋ ਜਿਹੜਾ ਝੂਠ ਨਹੀਂ ਆ, ਸਵੇਰੇ ਜੇਰ ਪਾਈ ਦੋਵਾਂ ਵੱਛੀਆਂ ਨੇ।
ਠੀਕ ਆ।
ਹਾਂਜੀ,
ਚੁਆਈ ਬਿਲਕੁਲ ਵਧੀਆ।
ਬਹੁਤ ਜ਼ਿਆਦੀ ਚੰਗੀ। ਅਜੇ ਥੋੜੀ ਪਹਿਲਾਂ ਨਾ ਭਲ ਭੁਲ ਚ ਮਾੜੀ ਜੀ ਔਲ ਵਾਲ ਕਰਦੀ ਐ, ਸੈੱਟ ਕਰਕੇ ਘੱਲਾਂਗੇ ਜੀ ਕਿਸੇ ਨੂੰ ਲਊਗਾ ਤੇ।
ਹੂੰ ਹੂੰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਇਹਦੀ ਬਾਜੀ ਫਿਰ ਕੀਮਤ ਐਂਡ ਵਾਲਾ ਪੀਸ ਹੀ ਆ?
ਐਂਡ ਵਾਲਾ ਪੀਸ ਪੈਂਹਠ ਦੀ ਦੇ ਦਈਏ ਕਿ ਨਹੀਂ?
ਵੇਖ ਲਓ, ਮਰਜ਼ੀ ਤੁਹਾਡੀ।
ਉਹਨੇ ਦੀ ਭਾਜੀ ਆਫਰ ਹੋਈ ਨਾਲ ਛਪੰਜਾ ਹਜ਼ਾਰ ਦੀ, ਸਾਰਾ ਕੁਝ ਛੱਡ ਕੇ।
ਚਲੋ ਛਪੰਜਾ ਹਜ਼ਾਰ ਦੀ ਜਾਣਾ, ਬਸ ਠੀਕ ਆ।
ਹਾਂ ਹਾਂਜੀ, ਸਾਰੀਆਂ ਛੋਟਾਂ ਛਾਡਾਂ ਕਰਕੇ।
ਚਲੋ ਜਾਣ ਦਿਓ। ਚਲੋ ਜੀ, ਆਹੀ ਪੰਜ ਵਹਿੜਾਂ ਬਾਈਆਂ ਕੋਲ ਜੀ। ਬਾਕੀ ਇੱਥੇ ਵਾਰ-ਵਾਰ ਇਹੀ ਬੇਨਤੀ ਕਰਦੇ ਨੇ, ਇੱਥੇ ਆ ਕੇ ਆਦਾ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ।
ਹਾਂਜੀ, ਦੋ ਟਾਈਮ ਚੋ ਤਿੰਨ ਟਾਈਮ ਚੋ ਵੀਰ ਜੀ, ਗਰੰਟੀ, ਬਹੁਤ ਜ਼ਿਆਦਾ ਠੰਡੀ ਵੱਛੀ ਵੇ।
ਬਿਲਕੁਲ ਬਿਲਕੁਲ ਜੀ।
ਹਾਂਜੀ, ਇਹ ਵੀ ਠੰਡੀ ਆਵੇ ਆ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਭਾਵੇਂ, ਲਓ ਇਧਰੋਂ ਦੀ ਬਹਿ ਕੇ ਚੋ ਲਓ ਭਾਵੇਂ ਨੂੰ।
ਨਹੀਂ ਨਹੀਂ, ਠੀਕ ਆ।
ਅਸੀਂ ਦੋਵੇਂ ਬੰਦੇ ਬਹਿ ਕੇ ਚੁਆਈ ਕਰਦੇ ਹਾਂ ਬੱਚਾ ਛੱਡ ਕੇ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਬੋਲੋ ਨੰਬਰ ਜੀ ਫਿਰ।
ਬਿਆਸੀ ਛੇ ਬਤਾਲੀ ਤੇਰਾਂ ਪੰਜ ਸੌ ਨੌ,
ਪਿੰਡ?
ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।